ਦੇ ਕੇ ਹੀ ਆਵਾਂ ਚੇਪੀ, ਨਹੀਂ ਤਾਂ ਇਹਨੇ ਮੇਰੀ ਜਾਨ ਖਾ ਲੈਣੀ ਆ। ਲੈ, ਅਲਮਾਰੀ ਖੋਲ ਕੇ ਨਾ ਆਰਾਮ ਨਾਲ ਮੂਹਰੇ ਬੈਠਾ। ਮੈਨੂੰ ਆਪ ਨੂੰ ਨਹੀਂ ਯਾਦ,
ਮੈਨੂੰ ਆਪ ਨੂੰ ਵੀ ਬਹੁਤ ਹੁੰਦਾ ਕਮਾਮ ਵੀ ਕੱਲ
ਸੱਚੀ ਨਹੀਂ ਯਾਦ ਮੈਨੂੰ। ਮੇਰੀ ਅਲਮਾਰੀ ਦਿਖਾਉਣ ਵਾਲੀ ਨਹੀਂ ਤੁਹਾਨੂੰ, ਖਲਾਰਾ ਪਿਆ ਪਿਆ ਮੇਰੀ ਆਪਦੀ ਉਹ ਅਲਮਾਰੀ ਦੇ ਵਿੱਚ। ਯਾਰ ਇਹਨੂੰ ਅੰਗਰੇਜ਼ੀ 'ਚ ਕੀ ਕਹਿੰਦੇ ਆ?
ਹੈ
ਅਲਮਾਰੀ ਨੂੰ ਅੰਗਰੇਜ਼ੀ 'ਚ ਕੀ ਕਹਿੰਦੇ ਆ?
ਨਵੀਂ।
ਅਲਮੀਰਾ। ਕਿਉਂ ਅਲਮਾਰੀ ਬਣਦੀ ਨਹੀਂ ਗੱਲ? ਆ ਕੀ ਆ? ਕਿੱਥੇ ਦਿਖਦੀ ਆ? ਕਿੱਥੇ ਦਿਖਦੀ ਆ? ਦੇਖਿਓ ਕਿੱਥੇ ਦਿਖਦੀ ਆ, ਆ ਜਾਓ। ਕਿੱਥੇ ਦਿਖਦੀ ਆ?
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗਸ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪੋ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਆਪਾਂ ਵਲੌਗ ਸ਼ੁਰੂ ਕਰ ਲਿਆ ਤੇ ਟਾਈਮ ਇੱਥੇ ਓਵਰ ਹੋਇਆ ਪਿਆ ਸੀ, ਉਹ ਨਹੀਂ ਮੈਂ ਤੁਹਾਨੂੰ ਦੱਸਦੀ ਵੀ ਟਾਈਮ ਕਿੰਨਾ ਸੀਗਾ, ਠੀਕ ਆ ਜੀ। ਤੇ ਇਹ ਹੈਗਾ ਅੱਜ ਕਿੰਨੀ ਤਰੀਕ ਆ? ਸ਼ਾਇਦ ਗਿਆਰਾਂ ਤਰੀਕ ਆ, ਗਿਆਰਾਂ ਤਰੀਕ ਦਾ ਹੀ ਵਲੌਗ ਆ ਤੇ ਅੱਜ ਹੀ ਬਣਿਆ, ਅੱਜ ਹੀ ਤੁਹਾਡੇ ਤੱਕ ਪਹੁੰਚ ਜਾਣਾ ਆ। ਤੇ ਟਾਈਮ ਨਹੀਂ ਮੈਂ ਦੱਸੂੰਗੀ ਵੀ ਕਿੰਨਾ ਟਾਈਮ, ਤੁਸੀਂ ਆਪੇ ਹੀ ਸਮਝ ਲਿਓ ਵੀ ਟਾਈਮ ਓਵਰ ਹੋਇਆ ਹੋਇਆ ਸੀਗਾ। ਤੇ ਲਓ ਜੀ, ਆਪਾਂ ਵਲੌਗ ਸ਼ੁਰੂ ਕਰ ਲਿਆ ਤੇ ਪਲੀਜ਼ ਮੇਰੀ ਇੱਕ ਰਿਕੁਐਸਟ ਆ ਤੁਹਾਡੇ ਅੱਗੇ, ਤੇ ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਦਾ ਬਟਨ ਦਬਾਉਣਾ ਨਾ ਭੁੱਲਿਓ, ਬੈਲ ਦਾ ਬਟਨ ਆਲ ਤੇ ਕਰ ਲਿਓ, ਕਿਉਂਕਿ ਆਉਣ ਵਾਲੀ ਵੀਡੀਓ ਦਾ, ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ, ਤੁਸੀਂ ਸਭ ਤੋਂ ਪਹਿਲਾਂ ਵਾਚ ਕਰੋ ਤੇ ਸਭ ਤੋਂ ਪਹਿਲਾਂ ਇੱਕ ਲਾਈਕ ਕਰੋ, ਕਮੈਂਟ ਕਰੋ, ਠੀਕ ਆ ਜੀ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਪਲੀਜ਼ ਹਰ ਇੱਕ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਲਓ ਜੀ, ਇੱਥੇ ਮੈਂ ਭਾਂਡੇ ਧੋਈ ਜਾਂਦੀ ਸੀਗੀ ਤੇ ਭਾਂਡੇ ਧੋ ਲਏ ਆਪਾਂ ਨੇ। ਤੇ ਜੇ ਆਪਾਂ ਫੁੱਲ ਬਟਾ ਫੁੱਲ ਵੀਡੀਓ ਬਣਾਈਏ ਤਾਂ ਤਾਂ ਬਹੁਤ ਲੰਬੀ ਵੀਡੀਓ ਬਣ ਜਾਂਦੀ ਹੈ ਤੇ ਵੀਡੀਓ ਕੱਟ ਕੱਟ ਕੇ ਬਣਾਉਣੀ ਪੈਂਦੀ ਹੈ ਤੇ ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਆਉਂਦੀ ਆ। ਵੀਡੀਓ ਐਵੇਂ ਨਹੀਂ ਬਣਦੀ ਹੈਗੀ, ਜੇ ਤੁਹਾਨੂੰ ਮਿਲਣਾ ਡੇਲੀ ਤਾਂ ਬਹੁਤ ਮਿਹਨਤ ਕਰਨੀ ਪੈਂਦੀ ਹੈ। ਤੇ ਕੰਮ ਤਾਂ ਚਲੋ ਬਿਨਾਂ ਵੀਡੀਓ ਤੋਂ ਵੀ ਹਰ ਇੱਕ ਕਰਦਾ ਹੀ ਆ ਆਪੋ ਆਪਣੇ ਘਰਾਂ ਦੇ ਵਿੱਚ, ਤੇ ਵੀਡੀਓ ਬਣਾਉਣ ਲਈ ਥੋੜ੍ਹਾ ਜਿਹਾ ਮਿਹਨਤ ਜ਼ਿਆਦਾ ਹੋ ਜਾਂਦੀ ਆ ਤੇ ਇਹ ਮਿਹਨਤ ਉਹੀਓ ਹੀ ਕਰਦਾ ਜਿਹਨੂੰ ਸ਼ੌਂਕ ਆ, ਠੀਕ ਆ ਜੀ। ਤੇ ਇੱਥੇ ਮੈਂ ਹੁਣ ਗੈਸ ਚੁੱਲ੍ਹਾ ਵੀ ਸਾਫ਼ ਕਰਤਾ ਤੇ ਨਾਲ ਦੀ ਨਾਲ ਆਪਾਂ ਨੇ ਸਲੈਬ ਦੇ ਉੱਪਰ ਪੋਚਾ ਵੀ ਲਾਤਾ। ਤੇ ਅੱਜ ਮੇਰੀ ਆਪਦੀ ਹਾਲਤ ਜਿਹੜੀ ਉਹ ਇੰਨੀ ਕੁ ਖਰਾਬ ਹੋਈ ਪਈ ਸੀਗੀ ਨਾ, ਬਾਹਲੀ ਜ਼ਿਆਦਾ। ਇੱਕ ਤਾਂ ਪਤਾ ਨਹੀਂ ਕਾਹਤੇ ਮੀਂਹ ਪੈ ਜਾਂਦਾ, ਉਦੋਂ ਤਾਂ ਮੌਸਮ ਬਹੁਤ ਵਧੀਆ ਹੁੰਦਾ ਆ, ਤੇ ਹੁਣ ਕੱਲ੍ਹ ਸ਼ਾਇਦ ਮੀਂਹ ਪਿਆ ਸੀ, ਪਤਾ ਨਹੀਂ ਕੱਲ੍ਹ ਪਿਆ, ਪਤਾ ਨਹੀਂ ਪਰਸੋਂ ਪਿਆ, ਮੈਂ ਭੁੱਲ ਗਈ। ਤੇ ਅੱਜ ਗਰਮੀ ਇੰਨੀ ਜ਼ਿਆਦਾ ਸੀ, ਬਹੁਤ ਜ਼ਿਆਦਾ। ਤੇ ਕਿਚਨ ਸਾਫ਼ ਕਰਨ ਤੋਂ ਬਾਅਦ ਮੈਂ ਮਸ਼ੀਨ ਲਾਈ, ਮਸ਼ੀਨ ਲਾ ਕੇ ਆਪਾਂ ਕੱਪੜੇ ਧੋਤੇ ਤੇ ਹੁਣ ਮਸ਼ੀਨ ਦੇ ਵਿੱਚ ਜਿਹੜੇ ਕੱਪੜੇ ਧੋਤੇ ਗਏ, ਤੇ ਹੁਣ ਮੈਂ ਪਤਾ ਕੀ ਹੋਇਆ, ਮੈਂ ਪਹਿਲਾਂ ਉੱਪਰ ਕੱਪੜੇ ਸਾਰੇ ਲੈ ਕੇ ਗਈ ਤੇ ਫਿਰ ਨਾਲ ਦੀ ਨਾਲ ਮੈਂ ਮਸ਼ੀਨ ਲਾਈ, ਫੋਨ ਲੈ ਕੇ ਨਹੀਂ ਗਈ ਹੈਗੀ। ਜੇ ਫੋਨ ਲੈ ਕੇ ਜਾਂਦੀ ਉਦੋਂ ਵੀਡੀਓ ਬਣਾਉਂਦੀ। ਤੇ ਫਿਰ ਬਾਅਦ ਦੇ ਵਿੱਚ ਮਸ਼ੀਨ ਲਾ ਕੇ ਮੈਨੂੰ ਐਂ ਸੀਗਾ ਵੀ ਮੇਰਾ ਅੱਜ ਕੰਮ ਰਹਿ ਨਾ ਜਾਵੇ, ਮੈਂ ਸਾਰਾ ਕੰਮ ਕਰਨਾ ਆ, ਵੀ ਕੋਈ ਵੀ ਕੰਮ ਮੇਰੇ ਤੋਂ ਅੱਜ ਛੁੱਟ ਨਾ ਜਾਵੇ, ਹੈ ਨਾ, ਵੀ ਪੈਂਡਿੰਗ ਨਹੀਂ ਕਰਨਾ ਕੋਈ ਵੀ ਕੰਮ।
ਤੇ ਚਲੋ ਜੀ, ਮਸ਼ੀਨ ਦੇ ਵਿੱਚੋਂ ਆਪਾਂ ਕੱਪੜੇ ਵੀ ਕੱਢ ਲਏ ਤੇ ਕੱਪੜੇ ਵੀ ਆਪਾਂ ਕਚੋਲ ਲੈਂਦੇ ਹਾਂ। ਤੇ ਕਈ ਵਾਰ ਹੈ ਨਾ ਮੈਨੂੰ ਕਮੈਂਟਸ ਆਉਂਦਾ ਹੁੰਦਾ ਵੀ ਤੁਸੀਂ ਇੱਦਾਂ ਇਕੱਲੇ ਇਕੱਲੇ ਕੱਪੜੇ ਨੂੰ ਪਾਣੀ ਦੇ ਵਿੱਚ ਹੀ ਕੱਢਿਆ ਕਰੋ, ਤੇ ਮੈਨੂੰ ਨਹੀਂ ਲੱਗਦਾ ਵੀ ਉੱਦਾਂ ਪਾਣੀ ਘੱਟ ਲੱਗੂ ਜਾਂ ਇੱਦਾਂ ਪਾਣੀ ਵੱਧ ਲੱਗਦਾ, ਮੈਨੂੰ ਨਹੀਂ ਸਮਝ ਆਉਂਦੀ। ਤੇ ਆ ਹਰੇਕ ਬੰਦੇ ਦਾ ਆਪੋ ਆਪਣਾ ਕੰਮ ਕਰਨ ਦਾ ਤਰੀਕਾ ਹੁੰਦਾ ਆ, ਤੇ ਮੈਨੂੰ ਇੱਦਾਂ ਵਧੀਆ ਲੱਗਦਾ ਆ ਤੇ ਮੈਂ ਇੱਦਾਂ ਕਰ ਲਈਦਾ। ਤੇ ਬਾਕੀ ਪਾਣੀ ਤਾਂ ਜਦੋਂ ਆਪਾਂ ਨੇ ਕੰਮ ਕਰਨੇ ਆ, ਜਿਉਂਦੇ ਰਹਿਣ ਲਈ ਜਿਹੜੀ ਚੀਜ਼ ਦੀ ਲੋੜ ਆ ਉਹ ਜਿੰਨੀ ਲੱਗਣੀ ਆ ਉਹ ਉਨੀ ਹਰ ਹਾਲ 'ਚ ਲੱਗੂਗੀ। ਕਹਿੰਦੇ ਨਹੀਂ ਹੁੰਦੇ ਵੀ ਜੋ ਤੁਹਾਡੇ ਕਰਮਾਂ ਦੇ ਵਿੱਚ ਲਿਖਿਆ ਉਹ ਤੁਸੀਂ ਹਰ ਹਾਲ ਭੋਗਣਾ ਹੀ ਭੋਗਣਾ, ਠੀਕ ਆ ਜੀ। ਕੁਛ ਵੀ ਆ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਹੈ। ਜੇ ਹੁਣ ਕਈ ਲੋਕ ਕਹਿੰਦੇ ਪਾਣੀ ਮੁੱਕ ਜਾਣਾ ਆ, ਵੀ ਜਿੱਦਣ ਮੁੱਕੂਗਾ ਦੇਖੀ ਜਾਊਗੀ, ਫਿਲਹਾਲ ਦੀ ਘੜੀ ਤਾਂ ਪਾਣੀ ਹੈਗਾ ਆ, ਜਦੋਂ ਤੱਕ ਹੈਗਾ ਆ, ਜਿਵੇਂ ਕਹਿੰਦੇ ਆਸ ਤੇ ਸਵਾਸ ਹੈ ਨਾ, ਤੇ ਜਦੋਂ ਤੱਕ ਜੋ ਚੀਜ਼ ਹੈਗੀ ਆ, ਜਿਹੜੀ ਚੀਜ਼ ਬਿਨਾਂ ਸਰਦਾ ਨਹੀਂ ਹੈਗਾ। ਤੇ ਕੱਪੜੇ ਧੋਣੇ ਵੀ ਬਹੁਤ ਜ਼ਰੂਰੀ ਆ, ਤੇ ਬਾਕੀ ਹੋਰ ਸਾਰੇ ਕੰਮ ਜਿਹੜੇ ਪਾਣੀ ਦੇ ਨਾਲ ਹੋਣੇ ਆ ਉਹ ਬਹੁਤ ਜ਼ਰੂਰੀ ਆ। ਹਾਂ, ਜਿੱਥੇ ਫਾਲਤੂ ਹੁੰਦਾ ਵੀ ਨਹੀਂ ਵੀ ਧੋਈਦਾ ਕਦੇ ਫਰਸ਼ ਨਹੀਂ ਧੋਣ ਨੂੰ ਤਾਂ ਆਪਾਂ ਡੇਲੀ ਸਾਰਾ ਘਰ ਵੀ ਧੋ ਸਕਦੇ ਹਾਂ, ਵੀ ਸਾਰੇ ਘਰ ਨੂੰ ਆਪਾਂ ਪੋਚਾ ਲਾਈਦਾ ਆ, ਤੇ ਜਿੱਥੇ ਤੱਕ ਧੋਣਾ ਹੁੰਦਾ ਉੱਥੇ ਹੀ ਧੋਈਦਾ। ਤੇ ਲਓ ਜੀ, ਕੱਪੜੇ ਵੀ ਆਪਾਂ ਨੇ ਧੋ ਲਏ ਤੇ ਨਾਲ ਦੀ ਨਾਲ ਮੈਂ ਸੁੱਕਣੇ ਪਾਤੇ। ਅੱਜ ਮੈਨੂੰ ਲੱਗਿਆ ਵੀ ਕੱਪੜੇ ਬਹੁਤ ਥੋੜ੍ਹੇ ਸੀ, ਇੱਕੋ ਗੇੜੇ 'ਚ ਪੈ ਗਏ, ਤੇ ਹੁਣ ਪਤਾ ਨਹੀਂ ਕਾਹਤੇ ਕੱਪੜੇ ਥੋੜ੍ਹੇ ਹੁੰਦੇ ਆ, ਪਤਾ ਨਹੀਂ। ਤਾਂ ਹੁਣ ਸ਼ਾਇਦ ਮੈਂ ਕੱਲ੍ਹ ਵੀ ਧੋਤੇ ਸੀ ਤੇ ਅੱਜ ਵੀ ਧੋਤੇ, ਉਹਦੇ ਕਰਕੇ। ਤੇ ਅੱਜ ਮੈਂ ਕਰਨਾ ਆ ਪੀਹਣ, ਜਿਹਨੂੰ ਕਹਿੰਦੇ ਆ ਪੀਹਣ। ਪੀਹਣ ਮਤਲਬ ਪੀਹਣਾ ਕਹਿੰਦੇ ਆ ਕਈ ਥਾਵਾਂ 'ਤੇ, ਪੀਹਣ ਕਰਨਾ ਹੈ ਨਾ। ਤੇ ਮੈਂ ਤਾਂ ਸ਼ਾਇਦ ਇਹ ਵਰਡ ਅੱਜ ਪਹਿਲੀ ਵਾਰੀ ਬੋਲ ਰਹੀ ਹਾਂ ਵੀ ਪੀਹਣ ਕਰਨਾ ਆ। ਅਸੀਂ ਤਾਂ ਕਣਕ ਧੋਣਾ ਬੋਲਦੇ ਹੁੰਦੇ ਹਾਂ, ਤੇ ਇਹ ਕੰਮ ਅੱਜ ਮੈਂ ਪਹਿਲੀ ਵਾਰੀ ਸਮਝ ਲਓ ਕੀਤਾ ਇੱਦਾਂ ਬਿਨਾਂ ਕਣਕ ਧੋਤੇ। ਕਣਕ ਧੋ ਕੇ ਛਾਨਣੀ ਗੱਲ ਅਲੱਗ ਆ, ਤੇ ਬਿਨਾਂ ਕਣਕ ਧੋਤੇ ਛਾਨਣੀ ਉਹ ਗੱਲ ਅਲੱਗ ਆ, ਕਿਉਂਕਿ ਧੋਤੀ ਹੋਈ ਦੇ ਵਿੱਚ ਨਾ ਤਾਂ ਮਿੱਟੀ ਹੁੰਦੀ ਆ ਤੇ ਨਾ ਹੀ ਕੋਈ ਜਿਹੜੀ ਕੰਡ ਹੁੰਦੀ ਆ। ਉਹਦੇ ਵਿੱਚੋਂ ਆਪਾਂ ਨੇ ਸਿਰਫ ਔਰ ਸਿਰਫ ਗੁੱਲੀ ਡੰਡਾ ਕੱਢਣਾ ਹੁੰਦਾ ਹੈ। ਗੁੱਲੀ ਡੰਡੇ ਦੇ ਜਿਹੜੇ ਬੀਜ ਹੁੰਦੇ ਆ ਉਹ ਕੱਢਣੇ ਹੁੰਦੇ ਆ, ਉਹ ਅਲੱਗ ਕਰਨੇ ਹੁੰਦੇ ਆ। ਤੇ ਅੱਜ ਜਿਹੜੀ ਕਣਕ ਛਾਣੀ ਸੀਗੀ ਆਪਾਂ ਛਾਨਣ ਲੱਗੇ ਹਾਂ, ਤੇ ਇਹਦੇ ਵਿੱਚ ਮੈਨੂੰ ਪਹਿਲਾਂ ਹੀ ਪਤਾ ਇਹਦੇ ਵਿੱਚ ਕੰਡ ਵੀ ਆ, ਮਿੱਟੀ ਵੀ ਹੋਊਗੀ ਥੋੜ੍ਹੀ ਬਾਹਲੀ। ਤੇ ਇਹ ਮੈਨੂੰ ਕਣਕ ਤਾਂ ਛਾਨਣੀ ਪੈ ਗਈ ਕਿਉਂਕਿ ਜਿਹੜਾ ਮੀਂਹ ਆ ਨਾ ਉਹਦੇ ਮੈਨੂੰ ਡਰਾਤਾ। ਮੈਨੂੰ ਐਂ ਲੱਗਿਆ ਵੀ ਸ਼ਾਇਦ ਹੈ ਨਾ ਬਈ ਜੇ ਮੈਂ ਕਣਕ ਧੋਤੀ, ਇਹ ਸਾਰੇ ਦਾ ਸਾਰਾ ਥੈਲਾ ਉੱਪਰੋਂ ਮੀਂਹ ਆ ਗਿਆ ਤੇ ਫਿਰ ਮੇਰੀ ਕਣਕ ਨਹੀਂ ਸੁੱਕਣੀ ਗੀ। ਤੇ ਆਟਾ ਜਿਹੜਾ ਆਪਣਾ, ਮੈਂ ਇਹਨਾਂ ਨੂੰ ਬਹੁਤ ਦਿਨ ਦੀ ਕਹੀ ਜਾਂਦੀ ਸੀ ਕਣਕ ਕੱਢ ਦਿਓ ਕਣਕ, ਤੇ ਇਹ ਜੇ ਇਹਨਾਂ ਨੇ ਕੱਢ ਕੇ ਰੱਖਤੀ ਤਾਂ ਉਹ ਮੈਂ ਨਹੀਂ ਧੋਤੀ ਹੈਗੀ। ਹੁਣ ਦੋ ਤਿੰਨ ਦਿਨ ਹੋ ਗਏ, ਇੱਕ ਦਿਨ ਤਾਂ ਸਮਝ ਲਓ ਮੀਂਹ 'ਚ ਲੰਘ ਗਿਆ ਪੂਰਾ ਹੀ, ਤੇ ਦੂਜਾ ਦਿਨ ਫਿਰ ਵੀ ਮੈਨੂੰ ਐਂ ਲੱਗਿਆ ਵੀ ਸ਼ਾਇਦ ਮੀਂਹ ਨਾ ਪੈ ਜਾਵੇ, ਜਾਂ ਮੈਨੂੰ ਮੈਂ ਆਪਦੇ ਕੰਮਾਂ ਦੇ ਵਿੱਚ ਮੈਂ ਭੁੱਲ ਗਈ। ਅਸਲ ਮੇ ਮੇਨ ਗੱਲ ਜਿਹੜੀ ਇਹ ਮੈਂ ਭੁੱਲ ਗਈ ਵੀ ਮੈਂ ਕਣਕ ਵੀ ਧੋਣੀ ਆ, <laughs> ਦਿਮਾਗ 'ਚੋਂ ਨਿਕਲ ਗਿਆ। ਤੇ ਚਲੋ ਜੀ, ਹੁਣ ਇਹ ਮੈਂ ਇਹਨਾਂ ਨਾਲ ਰਾਇ ਲਾਈ ਸੀ, ਇਹ ਕਹਿੰਦੇ ਕੋਈ ਗੱਲ ਨਹੀਂ, ਤੂੰ ਵੀਹ ਕੁ ਕਿੱਲੋ ਕਣਕ ਉੱਦਾਂ ਛਾਣ ਦੇ, ਆਪਾਂ ਆਟਾ ਬਣਾ ਲੈਂਦੇ ਹਾਂ, ਤੇ ਬਾਕੀ ਫਿਰ ਮੌਸਮ ਦੇ ਅਕੋਰਡਿੰਗ ਜਿੱਦਾਂ ਵੀ ਹੋਊਗਾ ਹੈ ਨਾ, ਮੌਸਮ ਸਾਫ਼ ਹੋਇਆ ਤਾਂ ਆਪਾਂ ਧੋ ਲਾਂਗੇ, ਜੇ ਮੌਸਮ ਨਾ ਸਾਫ਼ ਹੋਇਆ ਤੇ ਫਿਰ ਆਪਾਂ ਇਹਨੂੰ ਇੱਦਾਂ ਹੀ ਛਾਣ ਕੇ ਫਿਰ ਪੂਰਾ ਦਾ ਪੂਰਾ ਜਿਹੜਾ ਆਟਾ ਬਣਾ ਲਾਂਗੇ। ਤੇ ਹੁਣ ਆਪਾਂ ਆਪਦੇ ਬਸ ਜਿੰਨੀ ਕੁ ਆਪਾਂ ਨੂੰ ਲੋੜ ਆ ਉਨੀ ਕੁ ਆਪਾਂ ਕਣਕ ਛਾਣ ਲਾਂਗੇ। ਤੇ ਇਹਦੇ ਵਿੱਚੋਂ ਇੰਨੀ ਕੁ ਕੰਡ ਨਿਕਲੀ, ਹਾਏ ਰੱਬਾ ਮੇਰੇ ਤਾਂ। ਇੱਕ ਤਾਂ ਮੈਨੂੰ ਹੈ ਨਾ ਮੈਂ ਕੱਪੜੇ ਧੋ ਕੇ ਆਈ ਸੀਗੀ, ਉਹ ਜਦੋਂ ਆਪਣੇ ਕੱਪੜੇ ਗਿੱਲੇ ਹੁੰਦੇ ਆ ਜਾਂ ਆਪਣਾ ਹੈ ਨਾ ਪਸੀਨਾ ਆਇਆ ਹੁੰਦਾ, ਫਿਰ ਕੰਡ ਜਿਹੜੀ ਆ ਜਿੰਨੀ ਲੜਨੀ ਆ ਉਹਦੇ ਨਾਲੋਂ ਕਿਤੇ ਦੁੱਗਣੀ ਵੱਧ ਲੜਦੀ ਆ। ਤੇ ਮੇਰੇ ਇੰਨੀ ਕੁ ਕੰਡ ਲੜੀ ਨਾ, ਬਹੁਤ ਜ਼ਿਆਦਾ ਖਾਜ ਹੋਈ ਜਾਂਦੀ ਸੀਗੀ ਮੇਰੇ।
ਤੇ ਹਾਂਜੀ, ਮੈਨੂੰ ਇੱਕ ਨਾ ਕਮੈਂਟਸ ਆ ਜਿਹੜਾ ਉਹ ਬਾਰ-ਬਾਰ ਆਈ ਜਾਂਦਾ ਹੈ ਵੀ ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ। ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀ, ਅਸੀਂ ਲੁਧਿਆਣੇ ਤੋਂ ਬਿਲੋਂਗ ਕਰਦੇ ਹਾਂ ਜੀ, ਲੁਧਿਆਣੇ ਜ਼ਿਲ੍ਹੇ ਤੋਂ। ਤੇ ਬਾਕੀ ਤੁਸੀਂ ਕਹਿੰਦੇ ਹੋ ਜੀ ਰਿਪਲਾਈ ਨਹੀਂ ਦਿੰਦੇ ਤੁਸੀਂ, ਹੈ ਨਾ, ਕਈ ਵਾਰੀ ਇੱਦਾਂ ਹੁੰਦਾ ਵੀ ਤੁਸੀਂ ਉਹ ਨਹੀਂ ਦੇਖਦੇ ਹੈਗੇ। ਮੈਂ ਹਰ ਇੱਕ ਕਮੈਂਟਸ ਦਾ ਰਿਪਲਾਈ ਜਿਹੜਾ ਕਰਦੀ ਹਾਂ। ਹਾਂ, ਇਹ ਹੋ ਜਾਂਦਾ ਹੈ ਕਈ ਵਾਰੀ ਹੈ ਨਾ ਵੀ ਕੰਮ ਕਰਦੇ ਹੋਏ ਵੀ ਲੇਟ ਰਿਪਲਾਈ ਹੁੰਦਾ, ਜਾਂ ਤਾਂ ਰਾਤ ਨੂੰ ਕਰੀਦਾ ਆ ਜਾਂ ਫਿਰ ਸਵੇਰੇ ਮੋਰਨਿੰਗ ਦੇ ਵਿੱਚ ਕਰੀਦਾ। ਜ਼ਿਆਦਾਤਰ ਤਾਂ ਮੈਂ ਹੈ ਨਾ ਸ਼ਾਮ ਨੂੰ ਹੀ ਰਿਪਲਾਈ ਕਰਦੀ ਹੁੰਦੀ ਹਾਂ ਜਿੰਨੇ ਵੀ ਕਮੈਂਟਸ ਆਏ ਹੁੰਦੇ ਆ। ਅਤੇ ਕਮੈਂਟਸ ਦੇਖ ਲਈਦੇ ਹੁੰਦੇ ਆ ਵੀ ਆਏ ਹੋਏ ਆ, ਵੀ ਬੈਠ ਕੇ ਸਾਰੇ ਕਮੈਂਟਸ ਇੱਕੋ ਵਾਰੀ ਮੈਂ ਰਾਤ ਨੂੰ ਹੀ ਰਿਪਲਾਈ ਕਰਦੀ ਹੁੰਦੀ ਹਾਂ। ਅਤੇ ਕੋਈ ਵੀ ਕਮੈਂਟਸ ਇੱਦਾਂ ਨਹੀਂ ਹੁੰਦਾ ਜਿਹਦਾ ਆਪਾਂ ਰਿਪਲਾਈ ਨਹੀਂ ਕਰਦੇ, ਅਤੇ ਹਰ ਇੱਕ ਦਾ ਜਵਾਬ ਦੇਈਦਾ ਆ। ਅਤੇ ਇੱਥੇ ਸ਼ਾਇਦ ਮੇਰੇ ਤੋਂ ਕਣਕ ਛਾਲਣੇ ਦੇ ਵਿੱਚ ਜ਼ਿਆਦਾ ਪੈ ਗਈ ਸੀਗੀ, ਇਹ ਤੋਂ ਚੱਕਿਆ ਨਹੀਂ ਸੀ ਜਾਂਦਾ, ਸ਼ਾਇਦ ਭੁੱਲ ਕੇ ਮੇਰੇ ਤੋਂ ਦੋ ਡੋਂਗੇ ਪੈ ਗਏ, ਇੱਕ ਡੋਂਗਾ ਪਾ ਕੇ ਛਾਨਣੀ ਸੀ। ਅਤੇ ਫਿਰ ਮੈਨੂੰ ਡਰ ਵੀ ਲੱਗਦਾ ਸੀ ਮੇਰੀਆਂ ਬਾਹਾਂ ਦਰਦ ਕਰਨਗੀਆਂ। ਇੱਕ ਮੇਰੀ ਬਾਂਹ ਕੱਲ੍ਹ ਦੀ ਦਰਦ ਕਰੀ ਜਾਂਦੀ ਆ, ਪਤਾ ਨਹੀਂ ਉਹਨੂੰ ਕੀ ਹੋਇਆ ਆ। ਇਹੀ ਘਰਾਂ ਦੇ ਥੋੜ੍ਹੇ ਛੋਟੇ ਛੋਟੇ ਜਿਹੇ ਕੰਮ ਹੁੰਦੇ ਆ ਜਿਹੜੇ ਪੂਰਾ ਦਿਨ ਮੁੱਕਣ ਦੇ ਵਿੱਚ ਨਾ ਹੀ ਨਹੀਂ ਲੈਂਦੇ ਹੈਗੇ, ਵੀ ਕਦੇ ਮੁੱਕ ਵੀ ਜਾਣ, ਕਦੇ ਆਪਾਂ ਫਰੀ ਹੋ ਕੇ ਬੈਠ ਜਾਈਏ, ਕਦੇ ਆਪਾਂ ਹੈ ਨਾ, ਕਦੇ ਹੋਇਆ ਹੀ ਨਹੀਂਗਾ ਵੀ ਕੰਮ ਮੁੱਕ ਗਏ ਆਪਾਂ ਫਰੀ ਹਾਂ। ਅਤੇ ਵੈਸੇ ਕੰਮ ਮੁੱਕਣੇ ਵੀ ਨਹੀਂ ਚਾਹੀਦੇ, ਜਿਉਂਦੀ ਜਾਨ ਨੂੰ ਕੰਮ ਹੋਣੇ ਬਹੁਤ ਜ਼ਰੂਰੀ ਨੇ। ਜੇ ਕੰਮ ਕਰਾਂਗੇ ਆਪਾਂ ਤਾਂ ਹੀ ਘਰ ਚੱਲਦੇ ਆ, ਬਿਨਾਂ ਕੰਮ ਕਰੇ ਸਾਰਾ ਦਿਨ ਬੈੱਡ 'ਤੇ ਪੈ ਕੇ ਪਤਾ ਨਹੀਂ ਇੱਦਾਂ ਦੀਆਂ ਵੀ ਕਈ ਸਾਰੀਆਂ ਲੇਡੀਜ਼ ਹੈਗੀਆਂ ਆ ਵੀ ਹੈ ਨਾ ਬਈ ਜਿਹੜੀਆਂ ਪਈਆਂ ਰਹਿੰਦੀਆਂ ਨੇ, ਉਹਨਾਂ ਦਾ ਪਤਾ ਨਹੀਂ ਕਿਵੇਂ ਸਰਦਾ, ਜਾਂ ਭਾਈ ਉਹਨਾਂ ਦੇ ਘਰ ਦੇ ਜਿਹੜੇ ਉਹਨਾਂ ਨੂੰ ਕਿੱਦਾਂ ਪਤਾ ਨਹੀਂ ਕਿੱਦਾਂ ਐਡਜਸਟ ਕਰਦੇ ਆ, ਮੈਨੂੰ ਨਹੀਂ ਪਤਾ ਹੈ ਨਾ। ਅਤੇ ਸਾਡੇ ਤਾਂ ਇੱਥੇ ਕੰਮ ਕਰਦੇ ਕਰਦੇ ਵੀ ਕਹਿ ਦਿੰਦੇ ਆ, ਸਾਨੂੰ ਸਾਰਾ ਕੰਮ ਕਰਕੇ ਹੈ ਨਾ ਕਹਿ ਦਿੰਦੇ ਆ ਤੂੰ ਕੀ ਕੀਤਾ। ਕਈ ਵਾਰੀ ਮਨ ਕਰਦਾ ਹੁੰਦਾ ਵੀ ਅੱਜ ਛੱਡ ਕੇ ਦਿਖਾਈਏ ਇਹਨਾਂ ਨੂੰ ਵੀ ਅਸੀਂ ਕੀ ਕਰਦੇ ਹਾਂ, ਅਤੇ ਫਿਰ ਵੀ ਐਂ ਹੁੰਦਾ ਫਿਰ ਦੂਜੇ ਦਿਨ ਕਿਹਨੇ ਕਰਨਾ ਹੈ ਕੰਮ, ਆਪ ਹੀ ਕਰਨਾ ਸਾਰਾ ਕੰਮ, ਦੂਜੇ ਦਿਨ ਕੰਮ ਵੱਧ ਜੂਗਾ। ਫਿਰ ਇਹਦੇ ਨਾਲੋਂ ਤਾਂ ਬਿਹਤਰ ਆਪਾਂ ਡੇਲੀ ਜਿਹੜਾ ਕੰਮ ਕਰਦੇ ਹਾਂ ਉਹ ਕਰੀਓ ਜਾਈਏ ਹੈ ਨਾ। ਅਤੇ ਲਓ ਜੀ, ਥੋੜ੍ਹੀ ਜਿਹੀ ਕਣਕ ਆਪਾਂ ਜਿਹੜੀ ਛਾਣ ਲਈ ਹੈ ਅਤੇ ਹੁਣ ਆਪਾਂ ਚੱਕ ਦਈਏ ਸਮਾਨ ਇੱਥੋਂ। ਅਤੇ ਇੰਨਾ ਕੁ ਇਹਦੇ ਵਿੱਚੋਂ ਕੂੜਾ ਜਿਹਾ ਨਿਕਲਿਆ, ਅਤੇ ਚੱਕ ਕੇ ਸਮਾਨ ਆਪਾਂ ਹੁਣ ਸਾਈਡ 'ਤੇ ਕਰ ਦਈਏ। ਅਤੇ ਆਹ ਵੀ ਥੈਲਾ ਉੱਥੇ ਹੀ ਖੂੰਜੇ ਵਿੱਚ ਹੀ ਲਾ ਦੇਣਾ। ਇਹ ਦੇਖਾਂਗੇ ਆਪਾਂ ਕੱਲ੍ਹ ਨੂੰ, ਜੇ ਤਾਂ ਮੌਸਮ ਸਾਫ਼ ਹੋਇਆ ਫਿਰ ਤਾਂ ਇਹ ਧੋਏ ਦੇਣੀ ਆ। ਮੈਨੂੰ ਲੱਗਦਾ ਨਹੀਂ ਹੈਗਾ ਵੀ ਆਟਾ ਵਧੀਆ ਬਣੂਗਾ ਬਿਨਾਂ ਧੋਤੇ ਕਣਕ ਦਾ, ਵੀ ਹੁਣ ਆਦਤ ਜਿਹੀ ਬਣ ਗਈ ਨਾ ਮੇਰੇ ਖਿਆਲ ਨਾਲ ਹੁਣ ਤਾਂ ਦੋ ਸਾਲ ਹੋ ਗਏ ਅਸੀਂ ਕਣਕ ਪੂਰਾ ਐਨ ਧੋ ਕੇ ਹੀ ਪਿਹਾਉਂਦੇ ਹਾਂ। ਹੁਣ ਤਾਂ ਕਦੇ ਬਿਨਾਂ ਧੋਤੇ ਕਦੇ ਵੀ ਨਹੀਂ ਖਾਧੀ ਹੈਗੀ ਕਣਕ। ਪਹਿਲਾਂ ਖਾ ਲੈਂਦੇ ਹੁੰਦੇ ਸੀ ਬਿਨਾਂ ਧੋਤੇ, ਅਤੇ ਪਹਿਲਾਂ ਕਣਕ ਵੀ ਵਧੀਆ ਹੁੰਦੀ ਸੀ। ਹੁਣ ਤਾਂ ਜਦੋਂ ਕਣਕ ਵੱਢਣ ਦੇ ਮੌਕੇ ਨਾ ਜਦੋਂ ਮੀਂਹ ਪੈਂਦਾ, ਹੁਣ ਤਾਂ ਪਤਾ ਨਹੀਂ ਰੱਬ ਨੂੰ ਹੋਇਆ ਹੀ ਕੀ ਹੋਇਆ, ਸਾਰਾ ਕੁਛ ਉਲਟਾ ਪੁਲਟਾ ਹੀ ਹੋਇਆ ਪਿਆ ਹੈ ਨਾ, ਵੀ ਜਦੋਂ ਲੋੜ ਹੁੰਦੀ ਆ ਉਦੋਂ ਮੀਂਹ ਨਹੀਂ ਪੈਂਦਾ ਅਤੇ ਅੱਗੜ ਪਿੱਛੜ ਮੀਂਹ ਪੈਂਦਾ।
ਦੋ ਪੈਨੇ ਡੱਬੀਆਂ ਚ ਪਾ ਕੇ ਦੋ ਲੈ ਜਾ।
ਨਾ ਬਈ ਮੈਂ ਤੁਹਾਨੂੰ ਐ ਪੁੱਛਦੀ ਆ, ਇਹ ਕਹਿੰਦੇ ਕਹਿੰਦੇ
ਸਾਰੇ ਪੈਨੇ ਨਹੀਂ ਵਿੱਚ ਪਾਉਣੇ ਹੈਗੇ, ਦੋ ਡੱਬੀ ਚ ਪਾ।
ਆ ਹਾ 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 ਫੇ ਜੀ ਨਹੀਂ, ਇੱਕ ਮਿੰਟ, ਜਿੰਨੇ ਪੈਨ ਲਿਆ ਤੇ ਸਾਰੇ ਕਿੱਟ ਚ।
ਫੜਾ ਦੇ ਪੈਨ।
ਆਹਾ ਹਾ ਆਹਾ ਹਾ ਆਹਾ,
ਪੈਨ ਉੱਤੇ ਦੋ ਫੜਾ ਦੇ। ਤੇ ਪੈ ਪਤਾ ਕਿੰਨੇ ਤੀਹ ਤਰੀਕ ਤੱਕ ਚੱਲਣੇ ਨੇ।
ਕੁੱਟ ਕਟਾਪਾ ਜੁਝਾਰ ਦਾ ਦੇਖ। ਓਏ ਉਹਦੇ ਮੁੰਡੇ ਦੇ ਉਹ ਰੀੜ ਦੀ ਹੱਡੀ ਤੋੜ ਦੇਣੀ ਆ ਤੁਸੀਂ, ਉਹ ਤੇ ਪਹਿਲਾਂ ਸਾਹ ਸੱਤ ਨਹੀਂ।
ਮੈਂ ਕਹਾਂ ਲੈ ਕੇ ਨਹੀਂ ਦੇਣੇ।
ਮੈਂ
ਕਿੰਨੇ ਦਾ ਲਈ ਬੈਠਾ?
ਨਹੀਂ, ਇਹ ਜੁਝਾਰ ਨੇ ਪਰਚੀ ਲਿਖ ਕੇ ਦਿੱਤੀ, ਪਰਚੀ ਦਿਖਾਇਓ ਕਿੱਥੇ। ਕਹਿੰਦੇ ਕਹਿੰਦੇ ਉਹੀ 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 ਨੇ ਜਿਹੜੇ ਤੈਂ ਲਿਖ ਕੇ ਦਿੱਤੇ ਸੀ। ਹੈ ਆ ਕੀ ਪਰਚੀ ਆ ਕਿ ਤਵੀਤ ਆ? ਇੱਥੇ ਪਤਾ ਵੀ ਨਹੀਂ ਲੱਗਦਾ, ਹੋਰ ਮੈਨੂੰ ਤਵੀਤ ਖਿਲਾ ਦੇਵੇਂ।
ਤੇ ਵੀ ਤੇ ਕਿਆ ਕਿਵੇਂ ਕਰਦੇ ਸੀ?
ਤਵੀਤ ਲੈ ਬਥੇਰੀ ਵਾਰ ਖਿਲਾਏ ਨੇ, ਇਹੋ ਜੀ ਕੋਈ ਗੱਲ ਨਹੀਂ, ਤਵੀਤ ਵੀ ਖਾਦੇ ਹੋਏ ਨੇ ਮੈਂ ਤਾਂ।
ਨਾ ਨਾ ਕੋਈ ਮੈਂ ਤਾਂ ਪੈਨੀ ਕੋਲ ਤਵੀਤ ਤੋੜੀ ਆ।
ਖੜ ਜਾ, ਤਵੀਤ ਖੋਲ ਲਈਏ ਪਹਿਲਾਂ ਆਪਾਂ ਤਵੀਤ। ਲੈ ਪਤਾ ਨਹੀਂ ਕੀ ਕੀ ਲਿਖਿਆ ਹੋਇਆ ਵੀ ਜੋ ਜੋ ਮੈਂ ਇਹਨਾਂ ਨੂੰ ਹੁਣ ਉਹੀ ਕਹਿੰਨੀ ਆ ਵੀ ਜੋ ਇਹ ਕਹਿੰਦੇ ਕਹਿੰਦੇ ਜੋ ਜੋ ਲਿਖਿਆ ਸੀ ਉਹੀ ਉਹੀ ਨੇ। ਜੋ ਜੋ ਬੱਚਾ ਜੋ ਜੋ ਬੱਚਾ ਲਿਖ ਕੇ ਦੇਵੇ ਉਹ ਨਹੀਂ ਲਿਆਈਦਾ, ਜੋ ਜੋ ਹਾ ਹਾ ਆਪਣੀ ਘਰਵਾਲੀ ਲਿਖ ਕੇ ਦੇਵੇ ਉਹ ਲੈ ਕੇ ਆਈਦਾ।
ਓਹੀ ਓਹੀ ਨੇ।
ਡੈਡੀ ਇਹ ਤਾਂ ਦੇ।
ਉਹਨੂੰ ਤੁਸੀਂ ਸਾਰੇ ਹੀ ਪੈਨ ਦੇਤੇ, ਲਿਆ ਕੇ ਵੀ ਕਿੰਨੇ ਕਿੰਨੇ ਦਿੱਤੇ ਨੇ, ਇੱਕ ਪੈਨ ਥੋੜਾ।
ਇੱਕ ਮਿੰਟ ਥੋੜਾ ਆਪ ਆਪ
ਉਹਨੇ ਸਾਰੇ ਹੀ ਦਿਖਾ ਤਾਂ ਕਿੰਨੇ ਕੁ ਲਏ।
ਆ ਦੋ ਦੇ ਦੇਖੋ,
ਪੱਲਾ
ਕਿਹੜੇ ਦੋ?
ਆ ਦੋ ਖੋਲੇ
ਦੋ ਖੋਲੇ ਪੇਪਰ ਪੇਪਰ ਕਾਤੋਂ ਨੇ ਆ ਨਾ ਤੂੰ ਆ ਝੱਗੀ ਜੀ ਕਾਤੇ ਪਾਉਣਾ, ਇਹਦਾ ਮੈਂ ਪੋਚਾ ਲਾ ਦੇਣਾ ਕਿਸੇ ਦਿਨ ਫੇਰ ਪਾਈ ਤੂੰ, ਇਹਨੂੰ ਇਹੀ ਵਧੀਆ ਲੱਗਦੀ ਆ।
ਵੀਰੇ ਦਾ ਨਹੀਂ ਕੁੜੀ ਦਾ ਤੇ ਬਾਲਾ
ਨੀਆਂ ਧਾਰਾਂ ਕੱਢੀਏ।
ਚੱਲ ਸਵਾ ਪੰਜ ਹੋ ਗਏ, ਮੈਂ ਤਾਂ ਨਹਾਉਣਾ ਹਲੇ।
ਹੁਣ ਤਿਆਰੀ ਕਰ ਲੈ ਫਟਾਫਟ।
ਚਲੋ ਵਲੌਗ the and ਕਰੋ ਤੁਸੀਂ।
ਕੀ
ਆ ਦੇਖੀ ਇਹਨਾਂ ਦਾ ਗੇਰ ਅੜ ਜਾਣਾ।
ਦੀ ਐਂਡ ਹੈ ਜੀ ਬਲੌਗ ਦਾ,
ਏਦਾਂ ਨਹੀਂ, ਪਿਆਰ ਨਾ ਕਰੋ, ਦੀ ਐਂਡ ਆ ਜੀ ਵਲੌਗ ਦਾ, ਰੋਬ ਨਾ ਨਹੀਂ, ਪਿਆਰ ਨਾਲ।
ਦੀ ਐਂਡ ਲਿਖ ਦਾਂਗੇ।
ਨਹੀਂ ਲਿਖਣਾ ਨਹੀਂਗਾ, ਤੁਸੀਂ ਕਹੋ ਵੀ ਮਿਲਦੇ ਆ ਨੈਕਸਟ ਵਲੌਗ ਨਾਲ, ਜਾਂ ਜਿਵੇਂ ਜਿਵੇਂ ਮੈਂ ਬੋਲੂਗੀ ਉਵੇਂ ਉਵੇਂ ਬੋਲਿਓ।
ਮਿਲ ਜਾਏ ਨੈਕਸਟ ਬਲੌਗ ਨਾਲ।
ਹਾਂ
ਕੱਲ ਨੂੰ ਦਿਨ ਖੁਸ਼ੀਆਂ ਭਰਿਆ ਚੜੇ,
ਇੱਕ ਦੋ ਤਿੰਨ ਚਾਰ ਪੰਜ ਛੇ
ਹਾਂ
ਵਧੀਆ ਬਲੌਗ ਬਣਾਈਏ,
ਸੱਤ ਅੱਠ।
ਹਾਂ
ਵਧੀਆ ਸਾਡਾ YouTube channel ਚੱਲੇ।
ਹਾਂ
ਸਾਨੂੰ ਵਧੀਆ ਵਧੀਆ ਕਮੈਂਟ ਕਰਿਆ ਕਰੋ, ਰਾਏ ਲੈਣ ਵਾਸਤੇ ਵੀ, ਆਪਣੀ ਸੁਝਾਅ ਦੇਣ ਵਾਸਤੇ ਵੀ।
ਹਾਂ ਹਾਂ।
ਅਸੀਂ ਜੋ ਕਹਿ ਕਰ ਸਕਦੇ ਹਾਂ ਤੁਹਾਡੇ ਲਈ ਕਰਾਂਗੇ।
ਵਾਓ ਵਾਓ, ਹਾਂਜੀ ਹਾਂਜੀ,
ਠੀਕ ਹੈ ਜੀ, ਬਾਕੀ ਤੁਹਾਡਾ ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਵਾਹ ਘੈਂਟ ਬੁਲਾਰੇ ਨੇ, ਇਹੋ ਜਿਹੀ ਤਾਂ ਨਹੀਂ ਕੋਈ ਗੱਲ ਹੈ ਯਾਰ, ਬੁਲਾਰੇ ਤਾਂ ਵਧੀਆ ਨੇ, ਵਧੀਆ ਬੋਲੇ ਨੇ ਹਨਾ।
ਠੀਕ ਆ,
ਹਾਂ ਵੀ ਤੁਸੀਂ ਕੋਸ਼ਿਸ਼ ਨਹੀਂ ਕਰਦੇ, ਕੋਸ਼ਿਸ਼ ਤਾਂ ਕਰਿਆ ਕਰੋ, ਮੇਰੇ ਨਾਲ ਵੀ ਘੈਂਟ ਵਲੋਗ ਬਣਾਉਂਦੇ ਹੋ ਤੁਸੀਂ।
ਚਲੋ ਇਹ ਤਾਂ ਹੁਣ
ਹੂੰ ਧੱਕ ਪਾ ਕੇ ਰੱਖੋ।
ਜੋ ਪਰਮਾਤਮਾ ਕੰਨੀਓ ਹੋ ਗਿਆ ਉਹ ਬੋਲਿਆ ਜਾਂਦਾ, ਕੁਦਰਤੀ ਗੱਲ ਆ।
ਹਾਂ ਗੱਲ ਤਾਂ ਸਹੀ। ਹਾਂ ਅਸੀਂ ਕਿਹੜਾ ਕੋਈ ਉਹ ਲਿਖ ਕੇ ਰੱਖਦੇ ਆ।
ਮੰਮੀ ਮੈਂ ਤਾਂ ਇੰਨੇ ਮੰਮੀ ਮੈਂ ਤਾਂ ਇੰਨੇ ਮਹਿੰਗੇ ਪੈਨ ਦੀ ਨਹੀਂ ਚੂਜ਼ ਕੀਤੇ ਕਿੰਨੇ ਤੂੰ ਕਰਦੀ ਹੁੰਦੀ।
ਅਸੀਂ ਲਿਖ ਕੇ ਥੋੜਾ ਰੱਖਦੇ ਹਾਂ।
ਤਾਂ ਹੀ ਤਾਂ ਕਹਿੰਦੇ ਨੇ ਵੀ ਸਾਰਾ ਦਿਨ ਸ਼ੁਭ ਸ਼ੁਭ ਬੋਲਣਾ ਚਾਹੀਦਾ, ਵੀ ਆਪਣੀ ਜ਼ਬਾਨ ਤੇ ਕਹਿੰਦੇ ਇੱਕ ਵਾਰੀ ਕਿਹੜੀ ਮਾਤਾ ਬੈਠਦੀ ਆ ਕਿ ਸਰਸਵਤੀ, ਸਰਸਵਤੀ ਮਾਤਾ ਕਹਿੰਦੇ ਦਿਨ 'ਚ ਇੱਕ ਵਾਰੀ ਆਪਣੀ ਜ਼ਬਾਨ ਤੇ ਜ਼ਰੂਰ ਆਉਂਦੀ ਆ, ਤਾਂ ਹੀ ਤਾਂ ਕਹਿੰਦੇ ਵੀ ਹਰ ਟਾਈਮ ਸ਼ੁਭ ਸ਼ੁਭ ਬੋਲੋ ਹਨਾ।
ਆ ਲਫਾਫਾ ਦੇਖੋ, ਸਰਸਵਤੀ।
ਇਹ ਸਰਸਵਤੀ
ਸਰਸਵਤੀ ਮਾ ਸਰਸਵਤੀ ਮਾਤਾ ਵੀ ਮਾਤਾ ਹੈਗੀ ਆ ਕੋਈ, ਮੈਨੂੰ ਤਾਂ ਆਪ ਨਹੀਂ ਪਤਾ।
ਕੀ ਪਤਾ।
ਚਲੋ ਜੀ, ਓਕੇ ਜੀ, ਬਾਏ ਜੀ, ਮਿਲਦੇ ਆ ਫੇਰ ਨੈਕਸਟ ਵਲੌਗ ਨਾਲ। ਰੱਬ ਰਾਖਾ। ਲਾਈਕ, ਸ਼ੇਅਰ, ਕਮੈਂਟਸ ਕਰਨਾ ਨਾ ਭੁੱਲਿਓ। ਕਹਿ ਦਿਓ ਤੁਸੀਂ ਵੀ।
ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਦਾ ਕਹਿ ਤਾਂ ਦਿੱਤਾ ਪਹਿਲਾਂ।
ਅੱਛਾ ਜੀ, ਕਹਿ ਤਾ, ਮੈਨੂੰ ਨਹੀਂ ਸੀ ਪਤਾ ਲੱਗੇ।
ਹਾਂ, ਵੀ ਸੁਝਾਅ ਜਾਂ ਕਮੈਂਟ ਵਧੀਆ ਵਧੀਆ ਕਰਿਆ ਕਰੋ, ਕਿਵੇਂ ਵੀਡੀਓ ਲੱਗਦੀ ਹੈ, ਕੀ ਕਮੀ ਆ ਤੁਹਾਡੇ ਸਾਡੇ 'ਚ ਕਮੀ ਕੀ ਆ?
ਹੂੰ ਹਾਂ, ਸਾਡੇ ਚ ਕਮੀ ਕਮੀਆਂ ਹੀ ਨੇ ਜਾਨ ਮੇਰੀ, ਇਹ ਕਮੀਆਂ ਦਾ ਪੁਤਲਾ ਆ ਤੂੰ ਵੀ, ਮੈਂ ਵੀ।
ਜਿਹੜੇ ਲੋਕਾਂ ਨੂੰ ਵਧੀਆ ਲੱਗਦੇ ਆ, ਅਸੀਂ ਹੀਰੇ ਲੱਗਦੇ ਆ, ਉਹ ਵੀ ਲੋਕ ਨੇ।
ਹਾਂ, ਗੱਲ ਤਾਂ ਸਹੀ।
ਜਿਨ੍ਹਾਂ ਨੂੰ ਅਸੀਂ ਪੱਥਰ ਜਾਂ ਬੱਟੇ ਲੱਗਦੇ ਆ, ਉਹ ਵੀ ਲੋਕ ਨੇ।
ਹੂੰ
ਉਹ ਵਸਦੇ ਰਹਿਣ, ਗਾਹਾਂ ਨਾ ਵਧਣ, ਇੱਕ ਥਾਂ ਹੀ ਰਹਿਣ ਬਸ, ਵਸਦੇ ਰਹੋ।
ਹੂੰ ਬਸਦੇ ਰਹੋ, ਵਸਦੇ ਰਹੋ, ਸਾਨੂੰ ਪਿਆਰ ਕਰਨ ਵਾਲੇ ਹੱਸਦੇ ਰਹੋ, ਵਸਦੇ ਰਹੋ ਤੇ ਦੂਰ ਦੂਰ ਦੁਨੀਆ 'ਚ ਘੁੰਮੋ ਫਿਰੋ, ਐਸ਼ ਕਰੋ, ਨਵੇਂ ਨਵੇਂ ਲੋਕਾਂ ਨਾਲ ਮਿਲੋ।
ਹਾਂ।
Bye bye.